ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ, ਤੇ ਜੇ ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਲਿਖਿਆ ਹੋਇਆ ਵੀ ਜਿਹੜੇ ਸਾਊ ਬੰਦੇ ਹੁੰਦੇ ਆ ਹਨਾ, ਉਹਨਾਂ ਦੀਆਂ ਤਿੰਨ ਗੱਲਾਂ, ਤਿੰਨ ਚਾਰ ਗੱਲਾਂ ਦੱਸਾਂਗੇ ਜਿਹੜੀਆਂ ਹਰ ਇੱਕ ਬੰਦੇ ਨੂੰ ਪਸੰਦ ਹੁੰਦੀਆਂ ਨੇ। ਸਾਊ ਬੰਦੇ ਦੀਆਂ ਉਹ ਗੱਲਾਂ ਹਰ ਕੋਈ ਲਾਈਕ ਕਰਦਾ ਹੈ ਹਨਾ, ਚਾਹੇ ਕੋਈ ਵੀ ਬੰਦਾ ਹੋਵੇ ਹਨਾ। ਉਹ ਕਿਹੜੀਆਂ ਗੱਲਾਂ ਨੇ ਹਨਾ? ਸਾਊ ਬੰਦਾ ਕਹਿ ਲਓ, ਸਮਝਦਾਰ ਕਹਿ ਲਓ, ਸਿਆਣਾ ਕਹਿ ਲਓ, ਗੱਲ ਇੱਕੋ ਹੀ ਆ ਹਨਾ। ਸਾਊ ਬੰਦੇ ਦੀ ਜਿਹੜੀ ਪਹਿਲੀ ਗੱਲ ਹੈਗੀ ਆ, ਜਿਹੜੀ ਸਾਰੇ ਪਸੰਦ ਕਰਦੇ ਆ, ਲਾਈਕ ਕਰਦੇ ਆ ਜਿਹੜੀ ਗੱਲ ਨੂੰ, ਉਹ ਹੁੰਦੀ ਹੈ ਜੀ ਉਹ ਸਾਊ ਬੰਦੇ ਦੀ ਹਲੀਮੀ, ਨਿਮਰਤਾ ਜਿਹਨੂੰ ਆਪਾਂ ਕਹਿੰਦੇ ਆ ਹਨਾ। ਉਹਦਾ ਗੱਲ ਕਰਨ ਦਾ ਤਰੀਕਾ ਕਿਸੇ ਵੀ ਨਾਲ ਹਨਾ, ਕਿਸੇ ਕੋਈ ਵੀ ਬੰਦਾ ਹੋਵੇ ਹਨਾ, ਚਾਹੇ ਉਹਨਾਂ ਉਹਨੂੰ ਕੋਈ ਜਾਣਦਾ ਹੋਵੇ ਜਾਂ ਹਨਾ ਜਿਹਨੂੰ ਪਹਿਲੀ ਵਾਰ ਮਿਲਿਆ, ਉਹਦੀ ਗੱਲ ਕਰਨ ਦਾ ਤਰੀਕਾ ਇੰਨਾ ਵਧੀਆ ਹੁੰਦਾ ਹੈ, ਇੰਨੀ ਹਲੀਮੀ ਨਾਲ ਗੱਲ ਕਰੂਗਾ ਉਹ ਬੰਦਾ ਹਨਾ, ਇੰਨੀ ਨਿਮਰਤਾ ਨਾਲ ਗੱਲ ਕਰੂਗਾ, ਯਾਨੀ ਕਿ ਆਕੜ ਨਾਮ ਦੀ ਚੀਜ਼ ਉਹ ਬੰਦੇ ਵਿੱਚ ਨਹੀਂ ਹੁੰਦੀ ਸਾਊ ਬੰਦੇ ਵਿੱਚ ਹਨਾ। ਚਾਹੇ ਕੋਈ ਛੋਟਾ ਹੋਵੇ ਉਹਦੀ ਉਮਰ ਤੋਂ, ਚਾਹੇ ਉਹਦੀ ਉਮਰ ਤੋਂ ਵੱਡਾ ਹੋਵੇ ਹਨਾ, ਉਹਨੇ ਇੱਕੋ ਹਲੀਮੀ ਨਾਲ ਗੱਲ ਕਰਨੀ ਹੈ ਨਾ, ਜੋ ਉਹਦੀ ਨੇਚਰ ਹੈਗੀ ਇਸ ਤਰ੍ਹਾਂ ਦੀ। ਇਹ ਜਿਹੜੀ ਨੇਚਰ ਆ ਸਾਊ ਬੰਦੇ ਦੀ, ਸਾਰੇ ਲੋਕ ਹੀ ਪਸੰਦ ਕਰਦੇ ਆ ਹਨਾ। ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ, ਉਹਨਾਂ ਨੂੰ ਸਾਰੇ ਪਸੰਦ ਕਰਦੇ ਵੀ ਹਾਂ ਯਾਰ, ਬੰਦਾ ਬਹੁਤ ਸਾਊ ਆ, ਨਾਈਸ ਆ, ਠੀਕ ਹੈ ਜੀ। ਇਹ ਪਹਿਲੀ ਗੱਲ ਹੈ ਜੀ। ਦੂਜੀ ਖਾਸ ਗੱਲ ਸਾਊ ਬੰਦੇ 'ਚ ਇਹ ਹੁੰਦੀ ਹੈ ਵੀ ਜਿਹਦੇ ਕਰਕੇ ਲੋਕ ਉਹ ਸਾਊ ਬੰਦੇ ਨੂੰ ਪਸੰਦ ਕਰਦੇ ਆ, ਸਿਆਣੇ ਬੰਦੇ ਨੂੰ, ਉਹ ਇਹ ਹੁੰਦੀ ਆ ਕਿ ਜਿਹੜਾ ਸਾਊ ਬੰਦਾ ਹੁੰਦਾ ਨਾ, ਉਹ ਹਰ ਇੱਕ ਦੀ ਰਿਸਪੈਕਟ ਕਰਦਾ ਆ, ਠੀਕ ਹੈ ਜੀ। ਉਹਨੂੰ ਜਾਣੀ ਕਿ ਭੇਦਭਾਵ ਰੱਖਣ ਵਾਲੀ ਚੀਜ਼ ਨਹੀਂ ਹੁੰਦੀ ਉਹਦੇ ਵਿੱਚ ਹਨਾ। ਕਈ ਬੰਦੇ ਅੱਜ ਦੇ ਟਾਈਮ ਹੁੰਦੇ ਆ, ਯਾਰ ਮੈਂ ਉਹਨਾਂ ਨਾਲ ਬਹਿ ਕੇ ਰੋਟੀ ਨਹੀਂ ਖਾਣੀ ਹੈਗੀ, ਨਹੀਂ ਯਾਰ ਉਹਨਾਂ ਨਹੀਂ ਖਾਣੀ ਹੈਗੀ ਹਨਾ, ਜਾਂ ਮੈਂ ਉਹਨਾਂ ਨਾਲ ਗੱਲ ਨਹੀਂ ਕਰਨੀ ਯਾਰ, ਆਪਣੇ ਲੈਵਲ ਦਾ ਨਹੀਂ ਹੈਗਾ। ਇਦਾਂ ਦੀ ਚੀਜ਼ ਸਾਊ ਬੰਦੇ 'ਚ ਕਦੇ ਦੇਖਣ ਨੂੰ ਨਹੀਂ ਮਿਲਦੀ ਹੈਗੀ, ਠੀਕ ਹੈ ਜੀ। ਤੇ ਉਹ ਬੰਦਾ ਹਰੇਕ ਨੂੰ ਬਰਾਬਰ ਸਮਝਦਾ ਆ ਨਾ, ਕੋਈ ਵਿਤਕਰਾ, ਕੋਈ ਭੇਦਭਾਵ ਜਿਹੜੀ ਚੀਜ਼ ਵਾਲੀ ਚੀਜ਼ ਹੁੰਦੀ ਹੈ ਨਾ, ਉਹ ਉਹਦੇ ਜ਼ਿਹਨ 'ਚ ਹੁੰਦੀ ਨਹੀਂ ਹੈਗੀ ਮੈਂ ਇਹਦੇ ਨਾਲ ਭੇਦਭਾਵ ਕਰਨਾ ਜਾਂ ਵਿਤਕਰਾ ਕਰਨਾ, ਠੀਕ ਹੈ ਜੀ। ਇਹ ਦੂਜੀ। ਤੀਜੇ ਨੰਬਰ ਤੇ ਜਿਹੜਾ ਬੰਦਾ ਸਾਊ ਹੁੰਦਾ, ਉਹਦੀ ਜਿਹੜੀ ਤੀਜੀ ਚੀਜ਼ ਜਿਹੜੀ ਸਾਰਿਆਂ ਨੂੰ ਪਸੰਦ ਆਉਂਦੀ ਆ, ਬਹੁਤ ਖਾਸ ਆ, ਉਹ ਇਹ ਆ ਕਿ ਉਹ ਕਿਸੇ ਨਾਲ ਝਗੜਦਾ ਨਹੀਂ ਹੈਗਾ। ਜੇ ਕਿਤੇ ਕੋਈ ਗੱਲ ਹੁੰਦੀ ਹੈ ਇਦਾਂ ਦੀ ਹੈ ਨਾ, ਤਾਂ ਉਹ ਬੜੀ ਨਿਮਰਤਾ ਨਾਲ ਬਹਿ ਕੇ ਉਸ ਚੀਜ਼ ਨੂੰ ਸੋਲਵ ਕਰ ਲੈਂਦਾ ਹਨਾ, ਤੇ ਆਪਣੀ ਆਕੜ ਨਹੀਂ ਦਿਖਾਉਂਦਾ ਹਨਾ, ਆਪਣੀਆਂ ਯਾਨੀ ਕਿ ਉੱਚੀ ਆਵਾਜ਼ 'ਚ ਕਿਸੇ ਨਾਲ ਗੱਲ ਨਹੀਂ ਕਰਨੀ ਉਹਨੇ ਹਨਾ, ਕਿਉਂਕਿ ਉਹ ਤਾਂ ਪਹਿਲਾਂ ਹੀ ਦੱਸਿਆ ਵੀ ਹਲੀਮੀ 'ਚ ਰਹਿ ਕੇ, ਹਲੀਮੀ 'ਚ ਰਹਿੰਦਾ ਉਹ ਬੰਦਾ ਹਨਾ। ਤੇ ਉਹ ਕਦੇ ਵੀ ਕਿਸੇ ਚੀਜ਼ ਨੂੰ ਇਦਾਂ ਦੀ ਜਿਹੜੀ ਚੀਜ਼ ਜਿਹਦਾ ਵੀ ਰਿਸ਼ਤਾ ਖਰਾਬ ਹੁੰਦਾ ਹੋਵੇ ਹਨਾ, ਉਹ ਚੀਜ਼ ਨੂੰ ਵਧਾਵਾ ਨਹੀਂ ਦਿੰਦਾ ਹੈਗਾ ਹਨਾ। ਉਹਨੂੰ ਵੀ ਬੜੇ ਹੀ ਵਧੀਆ ਤਰੀਕੇ ਨਾਲ, ਬੜੀ ਹੀ ਸੋਝੀ ਨਾਲ ਉਸ ਚੀਜ਼ ਨੂੰ ਉਹ ਹੈਂਡਲ ਕਰ ਲੈਂਦਾ, ਉਹ ਵਾਲੀ ਚੀਜ਼ ਨੂੰ ਹੀ। ਸੋ ਦੋਸਤੋ, ਇਹ ਤਿੰਨ ਗੱਲਾਂ ਸਾਊ ਬੰਦੇ 'ਚ ਹੁੰਦੀਆਂ ਨੇ, ਬਹੁਤ ਵਧੀਆ ਗੱਲਾਂ ਨੇ। ਇਹਨਾਂ ਤਿੰਨ ਗੱਲਾਂ ਕਰਕੇ ਇਹਨਾਂ ਬੰਦਿਆਂ ਨੂੰ ਕਾਫੀ ਕਾਫੀ ਨਹੀਂ, ਸਾਰੇ ਬੰਦੇ ਐਸੇ ਬੰਦਿਆਂ ਨੂੰ ਲਾਈਕ ਕਰਦੇ ਆ, ਪਸੰਦ ਕਰਦੇ ਵੀ ਹਾਂ ਯਾਰ ਆਹ ਬੰਦੇ ਦੀਆਂ ਆਹ ਜਿਹੜੀਆਂ ਹੈਗੀਆਂ ਨਾ ਬੰਦੇ ਦੀਆਂ ਜੋ ਆਦਤਾਂ ਨੇ, ਜੋ ਹਨਾ ਉਹਦੀ ਗੁਣ ਨੇ, ਉਹਦੇ ਨੇਚਰ ਨੇ, ਬਹੁਤ ਵਧੀਆ ਵਾ। ਸੋ ਦੋਸਤੋ, ਤੁਹਾਡੇ ਰਿਲੇਸ਼ਨ ਦੇ ਵਿੱਚ ਕੌਣ ਕੌਣ ਇਦਾਂ ਦਾ ਬੰਦਾ ਜਾਂ ਤੁਸੀਂ ਵੀ ਇਦਾਂ ਦੇ ਹੋ ਨਾ, ਇਹ ਹੁਣ ਤੁਸੀਂ ਦੇਖਣਾ ਨਾ, ਐਸੇ ਬੰਦੇ ਰੱਬ ਦੇ ਰੂਪ ਹੁੰਦੇ ਨੇ। ਸੋ ਵੀਡੀਓ ਖਤਮ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।